ਸਰੀ ਗੁਟਰ ਕਲਾ ਦੇ ਵਿੱਚ ਬੀਤੇ ਦਿਨੀ ਇੱਕ ਪ੍ਰਸ਼ਾਸਨ ਵੱਲੋਂ ਜਿਹੜੀ ਇੱਕ ਨਸਾਚੜਾਉ ਕੇਂਦਰ ਤੇ ਰੇਡ ਕੀਤੀ ਗਈ ਤੇ ਉਸ ਰੇਡ ਦੇ ਵਿੱਚ ਜਿਹੜੇ ਕਾਫੀ ਕੁਝ ਮੇਲਾ ਸਾਹਮਣੇ ਆਈਆਂ ਸੀ ਤੁਹਾਡੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਕਾਰਵਾਈ ਕੀ ਪੁਲਿਸ ਕਾਰਵਾਈ ਕੀ ਕੀ ਕੀਤੀ ਗਈ ਹੈ ਉਸ ਬੰਦੀ ਨੂੰ ਸਾਨੂੰ ਕੋ ਸੂਚਨਾ ਮਿਲੀ ਸੀ ਕਿ ਮਾਨਯੋਗ ਏਡੀਸੀ ਮੋਗਾ ਜਿਹੜੇ ਨੇ ਉਹ ਡਾਕਟਰ ਸਾਹਿਬਾਨ ਦੀ ਟੀਮ ਲੈ ਕੇ ਉੱਥੇ ਉਹਨਾਂ ਨੇ ਇੱਕ ਉਥੇ ਵਿਜ਼ਿਟ ਕੀਤਾ ਸੀਗਾ ਉਹਦੇ ਨਾਲ ਸਾਡੇ ਜਿਹੜੇ ਐਸ ਐਚਓ ਲੋਕਲ ਨੇ ਸਿਕਿਉਰਿਟੀ ਪਰਪਸ ਲਈ ਉਹ ਐਸੀ ਬਦਨੀ ਤਾਂ ਉਹਨਾਂ ਨੇ ਉਹ ਸਾਰੇ ਨੂੰ ਚੈੱਕ ਕੀਤਾ ਉੱਥੇ ਟੋਟਲ 59 ਜਿਹੜੇ ਸੀਗੇ 59 ਜਿਹੜੇ ਵਿਅਕਤੀ ਸੀ ਉਹ ਨਾਹ ਸ਼ੈਡਾਓ ਕੇਂਦਰ ਦੇ ਵਿੱਚ ਸੀਗੇ ਜਿਨ੍ਹਾਂ ਦੇ ਵਿੱਚੋਂ ਉਹਨਾਂ ਨੇ ਕੋਸ਼ਿਸ਼ ਤਾਂ ਉਹਨਾਂ ਦੇ ਪਰਿਵਾਰ ਦੀ ਸਹਿਮਤੀ ਦੇ ਨਾਲ ਜਿਹੜੇ ਸੀ ਉਹ ਘਰਾਂ ਨੂੰ ਭੇਜ ਦਿੱਤੇਗੇ ਕੁਝ ਬਾਈਕ ਜਿਹੜੇ ਸੀਗੇ ਉਹ 27 ਜਿਹੜੇ ਸੀ ਉਹ ਜਨੇਰ ਸੜਕ ਸੈਂਟਰ ਉਹਦੇ ਵਿੱਚ ਇਲਾਜ ਲਈ ਭੇਜ ਦਿੱਤੇ ਤੇ ਉਹ ਸੈਂਟਰ ਜਿਹੜਾ ਖਾਲੀ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਚੈਕਿੰਗ ਕਰਕੇ ਆਡੀ ਰਿਪੋਰਟ ਤਿਆਰ ਕੀਤੀ ਅਸੀਂ ਉਹਨਾਂ ਨਾਲ ਸਾਨੂੰ ਜਦੋਂ ਸਾਨੂੰ ਸੂਚਨਾ ਮਿਲੀ ਅਸੀਂ ਬਿਆਨ ਲਿਖ ਕੇ ਜਿਹੜੇ ਜਿਹੜੇ ਗਲਤ ਆਦਮੀ ਸੀ ਜਿਨ੍ਹਾਂ ਨੇ ਕੋਈ ਨਾ ਤਸ਼ੱਦਦ ਕੀਤਾ ਜਾਂ ਕਿਸੇ ਨੂੰ ਰੋਕ ਕੇ ਰੱਖਿਆ ਜਾਂ ਕਿਸੇ ਨੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਜਿਹੜੀ ਉਹ ਪਰਚਾ ਦਰਜ ਕੀਤਾ ਪਰਚਾ ਦਰਜ ਕਰਕੇ ਜਦੀ ਤਫਤੀਸ਼ ਆਰੰਭ ਕੀਤੀ ਹੋਈ ਹੈ ਐਸਐਚਓ ਬਦਨੀਓ ਜੀ ਤਫਤੀਸ਼ ਕਰ ਰਿਹਾ ਉਹ ਸਮਰਾਲਾ ਸਾਈਡ ਦੇ ਜਿਆਦਾ ਉਹਦੇ ਜਿਹੜੇ ਆਨਰ ਸੀਗੇ ਉਹਨਾਂ ਚ ਕੁਝ ਮੋਕੇ ਦੇ ਵੀ ਆ ਉਹਨਾਂ ਵਿੱਚ 6-7 ਬੰਦਿਆਂ ਦੇ ਨਾਮ ਸਾਡੇ ਕੋਲੇ ਆਏ ਆ ਤੇ ਉਹਨਾਂ ਦੇ ਅਸੀਂ ਰੇਡਾਂ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਕੋਸ਼ਿ ਸਾਡੇ ਕੋਲ ਗਵਾਹ 2 3 4 ਬੰਦੇ ਇਹ ਜੇ ਆਏ ਆ ਜਿਨ੍ਹਾਂ ਨੇ ਆਪਣਾ ਆਪਣਾ ਕਿਸਾਨੂੰ ਸਾਰਾ ਬਿਆਨ ਲਿਖਾ ਕੇ ਇੱਕ ਦੁੱਖ ਦੱਸਿਆ ਉਹਨਾਂ ਨੂੰ ਅਸੀਂ ਦਾ ਨਾ ਬਿਆਨ ਲਿਖ ਕੇ ਤੇ ਅਸੀਂ ਉਹਨਾਂ ਨੂੰ ਸਾਡੀ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਨੇ ਸਾਡੇ ਉਹ ਗਵਾਹ ਬਣਾਇਆ ਤੇ ਉਹਨਾਂ ਦਾ ਅਸੀਂ ਮੈਡੀਕਲ ਕਰਾ ਕੇ ਉਹਨਾਂ ਦਾ ਅੱਗੇ ਜਰਾ ਟਰੀਟਮੈਂਟ ਸ਼ੁਰੂ ਹੋਇਆ ਤੇ ਮੇਰਾ ਖਿਆਲ ਆਉਣ ਵਾਲੇ ਦਿਨਾਂ ਚ ਅਸੀਂ ਉਹਨੂੰ ਰੂਸ਼ੀਆ ਨੂੰ ਗ੍ਰਿਫਤਾਰ ਕਰਕੇ ਤੇ ਸਾਰਾ ਹੀ ਇਹ ਦਾ ਪੜਦਾ ਜਿਹੜਾ ਫਸ਼ ਕਰਕੇ ਤੁਹਾਨੂੰ ਦੁਬਾਰਾ ਇਹਦੇ ਬਾਰੇ ਦੱਸਾਂਗੇ ਧੰਨਵਾਦ ਪਰ ਇਹਦੇ ਵਿੱਚ ਇੱਕ ਗੱਲ ਇਹ ਵੀ ਸੀ ਵੀ ਕੁਝ ਮੌਤਾਂ ਹੋਣ ਦਾ ਵੀ ਜ਼ਿਕਰ ਆਇਆ ਹਾਂਜੀ ਬਿਆਨ ਦੇ ਵਿੱਚ ਉਹ ਜੇ ਸਾਨੂੰ ਅਜੇ ਤੱਕ ਸਾਡੇ ਕੋਲ ਕੋਈ ਸੂਚਨਾ ਨਹੀਂ ਆਈ ਨਾ ਜਿਲ੍ਹਾ ਹੈੱਡਕੁਆਰਟਰ ਤੇ ਆ ਨਾ ਸਾਡੇ ਥਾਣੇ ਬਤਨੀ ਦੇ ਵਿੱਚ ਆ ਨਾ ਮੇਰੇ ਦਫ਼ਤਰ ਦੇ ਵਿੱਚ ਆ ਵੀ ਇਸ ਸੈਂਟਰ ਦੇ ਵਿੱਚ ਕਿਸੇ ਦੀ ਮੌਤ ਹੋਈ ਹੋਵੇ ਤੇ ਉਹਦੀ ਕਾਰਵਾਈ ਨਾ ਹੋਈ ਹੋਵੇ ਉਹਨਾਂ ਨੇ ਨਾ ਤੁਹਾਨੂੰ ਅਜੇ ਉਹਨਾਂ ਦੇ ਮਰਨ ਵਾਲਿਆਂ ਦੇ ਘਰ ਦਾ ਪਤਾ ਨਾ ਉਹਨਾਂ ਦੇ ਬੱਚਿਆਂ ਦਾ ਪਤਾ ਉਹਨਾਂ ਦਾ ਸੀ ਉਹ ਸਾਡੇ ਐਸਐਸਓ ਜਿਹੜਾ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਕਰ ਰਹੇ ਆ ਜੇਕਰ ਕੋਈ ਇਹੋ ਜੀ ਗੱਲ ਹੋਈ ਤਾਂ ਉਹਦੀ ਵੱਖਰੀ ਕਾਰਵਾਈ ਹੋਊਗੀ ਜੀ ਓਕੇ ਅਬ